ਦੱਲੇਵਾਲ ਦੀ ਸਿਹਤ ਜ਼ਰੂਰੀ ਨਹੀਂ ਸਭ ਤੋਂ ਜਿਹੜੀਆਂ ਅਧੂਰੀਆਂ ਮੰਗਾਂ ਪਈਆਂ ਜਿਹੜੀਆਂ ਛੱਡ ਕੇ ਆ ਉਹ ਲਾਗੂ ਹੋਣਾ ਜ਼ਰੂਰੀ ਹੈ ਹੁਣ ਦੋ ਹੀ ਸਵਾਲ ਰਹਿ ਗਏ ਆ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨੀਆਂ ਕਿ ਜਾਂ ਉਹਨਾਂ ਨੂੰ ਸਿਰ ਚਾਹੀਦਾ ਘੱਟੋ-ਘੱਟ ਲੋਕਾਂ ਨੂੰ ਇਹ ਤਾਂ ਪਤਾ ਲੱਗ ਜਾਏ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਸਟੈਂਡ ਆ ਉਹ ਲੋਕਾਂ ਨਾਲ ਨੇ ਕਿ ਕੇਂਦਰ ਨਾਲ ਤੁਸੀਂ ਕਿਹਾ ਵੀ ਕਈ ਲੋਕ ਤਾਂ ਹੁਣ ਆਏ ਵੀ ਦੇਖਣਾ ਉਹਦੇ ਵੀ ਡੱਲੇਵਾਲ ਜਿਉਂਦਾ ਹੈ ਕਿ ਮਰ ਗਿਆ ਮਤਲਬ ਇਹ ਚੀਜ਼ ਵੀ ਦੇਖਣਾ ਤੁਸੀਂ ਇਹ ਸ਼ਬਦ ਤੱਕ ਵਰਤੇ ਆ ਮਤਲਬ ਜੇ ਆਗੂ ਆਉਂਦੇ ਆ ਤਾਂ ਤੁਸੀਂ ਇਹ ਸਵਾਲ ਖੜੇ ਕਰਦੇ ਆ ਕਦੇ ਅਸੀਂ ਸਿਰ ਚੱਕ ਕੇ ਅੱਖਾਂ ਨਾਲ ਅੱਖ ਮਲਾ ਕੇ ਮੁੱਖ ਮੰਤਰੀ ਨੂੰ ਕਿਹਾ ਕਿ ਐਸ ਮੰਗਾਂ ਲਈ ਤਾਂ ਮਰ ਜਾਾਂਗੇ ਤਾਂ ਫਿਰ ਜੇ ਸਾਡੇ ਆਗੂ ਨੇ ਸੋਚਿਆ ਕਿ 75 ਸਾਲਾਂ ਤੇ ਨਾ ਤਾਂ ਕੋਈ ਚੋਟੀ ਦਾ ਆਗੂ ਮਰਿਆ ਨਾ ਅਸੀਂ ਮੰਗਾਂ ਲਾਗੂ ਕਰਵਾ ਰਏ ਫਿਰ ਕੱਲੀਆਂ ਕਿਸਾਨ ਦੱਸੇ ਬੰਦੀਆਂ ਦਿਖਾ ਕੇ ਕੀ ਕਰਨਾ ਜੇ ਗਰਾਊਂਡ ਲੈਵਲ ਤੇ ਜ਼ਮੀਨ ਤਾਂ ਸਾਡੀ ਜਾ ਰਹੀ ਹੈ ਮਸਲੇ ਐਡੇ ਵੱਡੇ ਕੀ ਲੱਗਦਾ ਕਿ ਇਹਨਾਂ ਦੇ ਨੇ ਹਜੇ ਹੋਰ ਲੋਕਾਂ ਨੂੰ ਨਾਲ ਲੈ ਕੇ ਹੋਰ ਵੱਡਾ ਸੰਘਰਸ਼ ਕਰਨ ਦੀ ਲੋੜ ਹੈ ਹਾਲਾਂਕਿ ਇੱਕ ਆਗੂ ਦੀ ਜਾਨ ਨੂੰ ਹਜੇ ਜੋਖਮ 'ਚ ਪਾਉਣ ਤੋਂ ਬਚਣਾ ਚਾਹੀਦਾ ਹੈ ਕਿ ਇਹ ਲੱਗਦਾ ਨਹੀਂ ਪੂਰੇ ਪਾਰ ਦੇ ਵਿੱਚ 2000 ਕਿਸਾਨ ਜਸੇਬੰਦੀਆਂ ਜਿਹੜੀ 1500 ਤਾ ਇਹਨਾਂ ਦੀ ਸਿਆਸੀ ਪਾਰਟੀਆਂ ਨਾਲ ਕਿਸਾਨ ਬਿੰਗ ਨੇ ਚਾਹੇ ਉਹ ਬੀਜੇਪੀ ਦਾ ਕਿਸਾਨ ਬਿੰਗ ਹੋਵੇ ਚਾਹੇ ਕਾਂਗਰਸ ਦਾ ਹੋਵੇ ਚਾਹੇ ਦੂਜੀਆਂ ਖੇਤਰੀ ਪਾਰਟੀਆਂ ਦਾ ਹੋਵੇ ਉਹ ਉਹਨਾਂ ਨਾਲ ਹੀ ਕੇਂਦਰ ਦੀਆਂ ਮੀਟਿੰਗਾਂ ਹੁੰਦੀਆਂ ਨੇ ਲੋਕਾਂ ਨੂੰ ਭੁਲੇਖਾ ਪੈਂਦਾ ਫਲਾਨੇ ਕਿਸਾਨ ਆਗੂਆਂ ਨਾਲ ਮੀਟਿੰਗ ਹੋਊਗੀ ਫਲਾਨੇ ਨਾਲ ਮੀਟਿੰਗ ਹੋਊਗੀ ਗਰਾਊਂਡ ਲੈਵਲ ਤੇ ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਨਾਲ ਨਾ ਕੇਂਦਰ ਨੇ ਕਦੇ ਮੀਟਿੰਗ ਕੀਤੀ ਐ ਨਾ ਪ੍ਰਧਾਨ ਮੰਤਰੀ ਨੇ ਕੀਤੀ ਐ ਸਰ ਜੋਸੀ ਵਰਗੇ ਚੋਟੀ ਦੇ ਆਗੂ ਸੀ ਜਿਹਦੀ ਖਾਤਰ ਅਸੀਂ ਝੋਲਾ ਚੱਕਿਆ 84 ਦੇ ਵਿੱਚ ਨਿੰਗ ਸਿੰਘਾਂ ਨਾਲ ਲੜਦੇ ਰਹਿਆ ਤਲਵੰਡੀ ਸਾਬੋ ਜਦੋਂ ਦੋ ਦਿਨਾਂ ਦੀ ਕਾਨਫਰੰਸ ਕਰਾਈ ਐ ਸਾਰਾ ਭਾਰਤ ਉਹਨਾਂ ਦੇ ਨਾਲ ਭੋਪਿੰਦਰ ਮਾਨ ਉਹਨਾਂ ਦੀ ਗਵਾਹੀ ਕਰਦਾ ਸੀ ਬੰਦਬਾਦ ਦੀ ਚਾਕੇ ਗੈਡ ਦੇ ਹੱਕ 'ਚ ਖੜ ਕੇ ਫਿਰ ਹੁਣ ਲੀਡਰ ਦੱਸੋ ਕੀ ਐ ਹੁਣ ਇੱਕ ਮਾਰ ਕਿੱਧਰ ਨੂੰ ਲੈ ਕੇ ਜਾਉਂਗੇ ਸਵਾਲੇ ਅੱਜ ਮੇਰੀ ਬੇਨਤੀ ਐ ਸਾਰੇ ਆਗੂ ਅੱਜ ਲੜਾਈ ਕੇਂਦਰ ਨਾਲ ਜੇ ਅਸੀਂ ਲੜਾਈ ਸਿਖਰਾਂ ਤੇ ਲੈ ਗਏ ਆ ਇਹਨੂੰ ਹੁਣ ਗਰਾਊਂਡ ਲੈਵਲ ਤੇ ਜ਼ੀਰੋ ਤੇ ਲੈ ਕੇ ਆਈਏ ਹੁਣ ਇਹਨੂੰ ੱਤਕਾ ਲਾਉਣ ਦੇ ਲੋੜ ਆ ਸਾਡੇ ਪੰਜਾਬ ਦੇ ਵਿੱਚ ਇੱਕ ਕਹਾਵਤ ਹੈ ਜੇ ਗੱਡਾ ਖੁਬ ਜੇ ਇੱਕ ਬੱਟ ਤੇ ਬੈਠਾ ਹੁੰਦਾ ਮਦਦ ਕਰਨੀ ਨਹੀਂ ਉਹ ਐਂ ਹੀ ਕਰ ਜਾਂਦਾ ਵੀ ਹੁਣ ਗੱਡਾ ਨਹੀਂ ਨਿਕਲਦਾ ਇਹ ਤਾਂ ਬਹੁਤ ਖੁਬ ਖੁਬ ਗਿਆ ਅਸਲ ਮਦਦ ਤੇ ਚਾਹੀਦੀ ਵੀ ਲੈ ਪਾਈ ਮਾਇਆ ਆਉਣਾ ਲੱਕ ਬੰਨੇ ਲਗ ਡਾ ਕੱਢੀਏ ਕੇਂਦਰਤਾ ਕਹਿ ਰਿਹਾ ਕਿ ਖੇਤੀ ਕਾਨੂੰਨ ਜਿਹੜੇ ਉਹ ਦੁਬਾਰੇ ਲਾਗੂ ਹੋਣ ਤੁਸੀਂ ਕਹਿ ਰਹੇ ਹੋ ਕਿ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਲੱਗਦਾ ਕਿ ਕੇਂਦਰ ਦਾ ਰੁਖ ਜਿਹੜਾ ਹੈਗਾ ਉਹ ਸਾਫ਼ ਸਪੱਸ਼ਟ ਹੈ ਜਿਹੜਾ ਆ ਅਸੀਂ ਇਥੋਂ ਕਿਤੇ ਮੂਲੀਆਂ ਪਟਲੀਆਂ ਕਿਤੇ ਗਾਜਰਾਂ ਪਟਲੀਆਂ ਆ ਜਿਹੜਾ ਸਾਡਾ ਚੁੱਲਾ ਚੱਲਦਾ ਹੈ ਗਰੀਬ ਲੋਕਾਂ ਦਾ ਇਹ ਚਲਾਉਣਾ ਕਿ ਜਾਂ ਆ ਲੋਕਾਂ ਦਾ ਮੌਲ ਤੋਂ ਆਟਾ ਲੈ ਕੇ ਆਉਣ ਇਹ ਲੋਕਾਂ ਲਈ ਵੱਡਾ ਸਵਾਲ ਖੜਾ ਹੈ ਬੜਾ ਜੱਟ ਬੜਾ ਸੀ ਜੀ ਫਲਾਨਾ ਰਾਜਾ ਬੜਾ ਸੀ ਅੱਜ ਭਰਾਵੋ ਜੱਟਾਂ ਤੇ ਤਾਂ ਹਮਲੇ ਹੋ ਰਹੇ ਆ ਅਸੀਂ ਰੋਡ ਭਾਰਤ ਮਾਲਾ ਮੰਗੇ ਆ ਅਸੀਂ ਮੌਲ ਮੰਗੇ ਨੇ ਅਸੀਂ ਤਾਂ ਆਪਦੀ ਜ਼ਮੀਨ ਦਾ ਰੇਟ ਮੰਗਿਆ ਇਹ ਲੋਕਾਂ ਨੂੰ ਮੈਨੂੰ ਲੱਗਦਾ ਇਹ ਮੈਸੇਜ ਆ ਜਿਹੜਾ ਇਹਨੂੰ ਚੰਗੀ ਤਰ੍ਹਾਂ ਪੜ ਕੇ ਮੈਦਾਨ 'ਚ ਆ ਜਾਣਾ ਚਾਹੀਦਾ ਖਨੌਰੀ ਬਾਰਡਰ ਤੇ ਮੌਜੂਦ ਆ 19ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਮਰਨ ਵਰਤ ਸ਼ਾਮਲ ਹੋ ਚੁੱਕਿਆ ਮਰਨ ਵਰਤ ਤੇ ਬੈਠਿਆ ਨੂੰ ਅੱਜ 19 ਦਿਨ ਹੋ ਗਏ ਆ ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ ਸਰਕਾਰ ਉਲਟਾ ਕੁਝ तरीके गैर तरीके ਦੇ ਨਾਲ ਪੁਰਾਣੇ ਖੇਤੀ ਬਿੱਲ ਵੀ ਲਿਆਉਣ ਦੀ ਨੀਤੀ ਦੇ ਵਿੱਚ ਹੈ ਜਿਹੜੀ ਸੂਬਾ ਸਰਕਾਰਾਂ ਨੂੰ ਨੋਟਿਸ ਕੱਢ ਰਹੀ ਹੈ ਅਜਿਹਾ ਕਿਉਂ ਹੈ ਇਥੋਂ ਤੱਕ ਕਿ ਸੁਪਰੀਮ ਕੋਰਟ बोल ਰਹੀ ਹੈ ਕਿ ਜਗਜੀਤ ਸਿੰਘ ਢੱਲੇਵਾਲ ਦੀ ਜਾਨ ਕੀਮਤੀ ਹੈ ਗੱਲ ਕੀਤੀ ਜਾਵੇ ਤੱਕਾ ਨਾ ਕੀਤਾ ਜਾਵੇ ਉਹਨਾਂ ਦੀ ਜਾਨ ਅੰਦੋਲਨ ਨਾਲੋਂ ਵੀ ਜ਼ਿਆਦਾ ਕੀਮਤੀ ਹੈ ਜਦ ਸੁਪਰੀਮ ਕੋਰਟ ਇਹ ਗੱਲ ਕਹਿ ਰਹੀ ਹੈ ਪਰ ਸਰਕਾਰਾਂ ਕਿਉਂ ਨਹੀਂ ਬੋਲ ਰਹੀਆਂ ਸਰਕਾਰਾਂ ਇੱਕ ਅਜਿਹੇ ਆਗੂ ਦੀ ਜਾਨ ਦੀਆਂ ਦੁਸ਼ਮਣ ਕਿਉਂ ਬਣੀਆਂ ਹੋਈਆਂ ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਸਾਡੇ ਨਾਲ ਸੂਬਾਈ ਆਗੂ ਕਾਕਾ ਕੋਟਰਾ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਪ੍ਰਧਾਨ ਜੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸੋਡੇ ਵੀ ਜਿਹੜੇ ਲਗਾਤਾਰ ਤੁਸੀਂ ਕਿਸਾਨੀ ਮੰਗਾ ਤੇ ਪਬਲਿਕ ਲੋਕਾਂ ਨਾਲ ਜੁੜੇ ਹੋ ਸੋਡੇ ਜਿੰਨੇ ਵੀ ਦਰਸ਼ਕ ਸਾਰਿਆਂ ਦਾ ਧੰਨਵਾਦ ਸਵਾਲ ਤੁਸੀਂ ਕਿਹਾ ਵੀ ਡੱਲੇਵਾਲ ਦੀ ਸਿਹਤ ਦਾ ਜੀ ਡੱਲੇਵਾਲ ਸਾਹਿਬ ਅੱਜ 19 ਦਿਨਾਂ ਮੇ ਆ ਗਏ ਜੀ ਜਦੋਂ 19 ਦਿਨ ਚਾਉਣਾ ਹੈ ਸੁਭਾਵਿਕ ਹੈ ਕਿ ਬਾਡੀ ਤੇ ਜਿਹੜੇ ਅਸਰ ਆਉ ਤਾਂ ਦਿਖਾਈ ਦੇਣੇ ਸ਼ੁਰੂ ਕੀਤੀ ਹੈ ਪਰ ਮਾ ਉਹ ਵਜਨ ਦੇ ਰੂਪ ਚਾਉਣਾ ਚ ਆਉਟ ਕਿੰਨੀ ਦੇ ਰੂਪ ਦੇ ਵਿੱਚ ਹੁਣ ਜਦੋਂ ਮਸ਼ੀਨਰੀ ਕੰਮ ਕਰਨਾ ਹਟ ਜਾਂਦੀ ਤਾਂ ਹੌਲੀ-ਹੌਲੀ ਉਹਨਾਂ ਦੀ ਜਿਹੜਾ ਪਾਣੀ ਦੀ ਮਾਤਰਾ ਹੈ ਉਹ ਵੀ ਘਟਣੀ ਸ਼ੁਰੂ ਹੋ ਗਈ ਹੈ। ਜੀ। ਤਾਂ ਫਿਰ ਵੀ ਉਹ ਇਨਾਂ ਦੇ باوجود 19ਵੇਂ ਦਿਨ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਕੋਈ ਉਹਨਾਂ ਦੀ ਕਦੇ ਵੀ ਮਾੜੀ ਜਿਹੀ ਕੋਈ ਢਾਈ ਕੀ ਗੱਲ ਨਹੀਂ ਆ ਰਹੀ ਵੀ ਯਾਰ ਕੀ ਕਰ ਰਿਹਾ। ਕਈ ਤਾਂ ਵਾਰੀ ਇਹ ਹੁੰਦਾ ਨਾ ਵੀ ਕੋਈ ਗੱਲਬਾਤ ਹੋ ਰਹੀ ਹੈ ਜਾਂ ਕੋਈ ਮੈਸੇਜ ਆ ਰਿਹਾ ਹੈ। ਇਸ ਵਾਸਤੇ ਇਹਨਾਂ ਦੀ ਹੈਗਾ ਵੀ ਠੀਕ ਆ ਆਪਾਂ ਤਾਂ ਸਾਫ਼ ਮੋਰਚੇ ਨੂੰ ਸਿਖਰਾਂ ਤੇ ਲੈ ਗਏ ਆ। ਹੁਣ ਦੋ ਹੀ ਸਵਾਲ ਰਹਿ ਗਏ ਆ। ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨੀਆਂ ਕਿ ਜਾਨ ਉਹਨਾਂ ਨੂੰ ਸਿਰ ਚਾਹੀਦਾ ਜਿਹੜੀ ਗੱਲ ਤੁਸੀਂ ਕੀਤੀ ਸੀ ਸੁਪਰੀਮ ਕੋਰਟ ਵਾਲੀ ਹਾਈ ਕੋਰਟ ਵਾਲੀ ਇਹ ਤਾਂ ਹਮੇਸ਼ਾ ਸਰਕਾਰ ਨੇ ਮਸਲਾ ਲਮਕਾਉਣ ਵਾਲੀਆਂ ਗੱਲਾਂ ਹੁੰਦੀਆਂ ਜਿਹੜੇ ਸਟੇਟ ਦੀ ਮੁੱਖ ਮੰਤਰੀ ਚੁਣਦਾ ਲੋਕ ਉਹ ਆਪ ਦੀ ਸਟੇਟ ਲਈ ਚੁਣਦਾ ਕੇਂਦਰ ਦਾ ਲੋਕਾਂ ਲਈ ਪੂਰੇ ਭਾਰਤ ਲਈ ਹੁੰਦਾ ਹੈ ਪਾਰਲੀਮੈਂਟ ਦਾ ਸੈਸ਼ਨ ਚੱਲਦਾ ਹੋਵੇ ਹੁਣ ਇਸ ਮੌਕੇ ਸੁਪਰੀਮ ਕੋਰਟ ਦਾ ਫੈਸਲਾ ਲੈਣਾ ਜ਼ਰੂਰੀ ਹੈ ਕਿ ਸੈਸ਼ਨ ਦੇ ਵਿੱਚ ਕੋਈ ਬਿੱਲਾਂ ਕਿਸਾਨਾਂ ਦੇ ਹੱਕ 'ਚ ਫੈਸਲਾ ਲੈਣਾ ਜ਼ਰੂਰੀ ਹੈ ਅਸੀਂ ਜਿਹੜੇ ਅੱਜ ਹੁਣ ਡੀ ਸਾਹਿਬ ਪਟਿਆਲਾ ਐਸਐਸਪੀ ਪਟਿਆਲਾ ਨਾਲ ਉਹਨਾਂ ਦੀ ਟੀਮ ਜਿਹੜੀ ਡਾਕਟਰਾਂ ਦੀ ਉਹ ਆਏ ਐ ਉਹਨਾਂ ਨੇ ਵੀ ਇਹੀ ਗੱਲ ਰੱਖੀ ਸੀ ਵੀ ਸਭ ਨੂੰ ਡੱਲੇਵਾਲ ਦੀ ਸਿਹਤ ਜ਼ਰੂਰੀ ਹੈ ਅਸੀਂ ਇਹ ਕਿਹਾ ਸੀ ਵੀ ਡੱਲੇਵਾਲ ਦੀ ਸਿਹਤ ਜ਼ਰੂਰੀ ਨਹੀਂ ਸਭ ਤੋਂ ਜਿਹੜੀਆਂ ਅਧੂਰੀਆਂ ਮੰਗਾਂ ਪਈਆਂ ਜਿਹੜੀਆਂ ਛੱਡ ਕੇ ਆ ਉਹ ਲਾਗੂ ਹੋਣਾ ਜ਼ਰੂਰੀ ਹੈ ਘੱਟੋ ਘੱਟ ਤੁਸੀਂ ਪੰਜਾਬ ਨਾਲ ਸੰਬੰਧਤ ਅਧਿਕਾਰੀ ਆਏ ਹੋ ਘੱਟੋ ਘੱਟ ਲੋਕਾਂ ਨੂੰ ਇਹ ਤਾਂ ਪਤਾ ਲੱਗ ਜਾਏ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਸਟੈਂਡ ਹੈ ਉਹ ਲੋਕਾਂ ਨਾਲ ਨੇ ਕੇਂਦਰ ਨਾਲ ਤੁਸੀਂ ਗੱਲ ਆਇਓ ਤੁਸੀਂ ਗਾਂ ਥੋੜਾ ਜਿਹਾ ਆਪਦੇ ਤਾਂਹਾਂ ਦੈਰੇ ਚ ਚੜਾਉਂਗੇ ਸਾਡੇ ਲਈ ਤਾਂ ਪਲਪਲ ਸਹਾਈਆ ਜੀ ਤਾਂ ਇਹ ਤੇ ਪੰਜਾਬ ਸਰਕਾਰ ਦਾ ਜਿਹੜੀ ਚੁੱਪ ਹੈ ਉਹ ਬੜੇ ਸਵਾਲ ਖੜਾ ਕਰਦੀ ਮੈਨੂੰ ਕਿਹਾ ਡਿਸਾ ਮੈਡਮ ਨੇ ਦੇ ਐਸਪੀ ਨੇ ਮੈਂ ਕਿਹਾ ਵੀ ਦੇਖੋ ਐਂਗਲ ਤੋਂ ਤੁਸੀਂ ਸੁਰਤ ਉਮੀਦ ਤਾਂ ਹੈ ਨਹੀਂ ਪਰ ਘੱਟੋ ਘੱਟ ਲੋਕਾਂ ਨੂੰ ਸਾਫਤਾ ਹੋ ਜੇ ਕੱਲ ਨੂੰ ਕੋਈ ਘਟਨਾ ਵਾਪਰ ਜਾਂਦੀ ਹੈ ਫਿਰ ਤੁਸੀਂ ਸਪਾਈਆਂ ਦਿੰਦੇ ਰਹੋ ਵੀ ਸਾਡਾ ਤਾਂ ਇਹ ਸਟੈਂਡ ਆ ਸੀ ਲੋਕਾਂ ਨਾਲ ਪਰ ਲੋਕ ਚੰਗੀ ਤਰ੍ਹਾਂ ਤੁਹਾਨੂੰ ਜਾਣਦੇ ਨੇ ਕਿਉਂਕਿ 26 ਤਰੀਕ ਵਾਲਾ ਆਪਾਂ ਰੋਲ ਦੇਖ ਲਿਆ ਪੰਜਾਬ ਸਰਕਾਰ ਵਾਲਾ ਜਿਹੜਾ ਦੁਨੀਆਂ ਕੇਂਦਰ ਦੀਆਂ ਜਿੰਨੀਆਂ ਸਰਕਾਰ ਹੈ ਜਾਂ ਹਰਿਆਣੇ ਦੀ ਸਰਕਾਰ ਹੈ ਇਹਨਾਂ ਨੇ ਆਪਣੇ ਤੋਂ ਸਵਾਲ ਕਰਨੇ ਦਾਗੇ ਨੇ ਉਹ ਪਮਾ ਹੁਣ ਪੁਰਾਣਾ ਚੱਕ ਕੇ 700 ਲਟਕੀਆਂ ਵਾਲਾ ਹੋਵੇ ਚਾਹੇ ਉਹ ਰਸਤੇ ਨੂੰ ਚੱਲਣ ਵਾਲਾ ਸਵਾਲ ਹੋਵੇ ਵੀ ਬਿੰਨੇ ਮੈਂ ਤਾਂ ਜੋ ਕਿ ਭਾਜੀਪੀ ਦੇ ਜਿਹੜੇ ਐਡਿਸਲ ਆ ਉਹ ਸਾਹਮਣੇ ਲੜਤਾ ਸਕਦੇ ਨੇ ਹੂੰ ਉਹਨਾਂ ਦੀ ਜਿਹੜੀ ਸਿਆਸਤ ਹੈ ਇਹੀ ਆ ਮੋਰਚੇ ਨੂੰ ਦੂਜੇ ਪਾਸੇ ਵਾਕੇ ਲੈ ਕੇ ਜਾਣਾ ਮੋਰਚਾ ਮੈਂ ਅਸੀਂ ਉਮੀਦ ਕਰਾਂਗੇ ਸਾਡਾ ਜਿੰਨਾ ਵੀ মিডিਆ ਸਾਡੇ ਨਾਲ ਜੁੜਿਆ ਜਿਹੜੀ ਪਲ-ਪਲ ਦੀ ਗੱਲ ਲੋਕਾਂ ਨਾਲ ਸੰਜੀ ਕਰ ਰਿਹਾ ਹੈ ਪਰ ਇੱਕ ਜਰੂਰ ਸਵਾਲ ਅਸੀਂ ਉਹਨਾਂ ਨੂੰ ਕੀਤਾ ਡਿਸਪ ਬਨ ਕਿ ਘੱਟੋ ਘੱਟ ਪੰਜਾਬ ਸਰਕਾਰ ਆਪਦੀ ਨੀਤੀ ਸਪਸ਼ਟ ਕਰੇ ਲੋਕਾਂ ਦੇ ਵਿੱਚ ਜਿਵੇਂ ਜਿਵੇਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕੇਂਦਰ ਦੇ ਵੱਲੋਂ ਚਿੱਠੀਆਂ ਸੂਬਾ ਸਰਕਾਰ ਨੂੰ ਦੇ ਦਿੱਤੀਆਂ ਗਈਆਂ ਨੇ ਕਿ ਭਾਈ ਜਿਹੜੇ ਖੇਤੀ ਕਾਨੂੰਨ ਨੇ ਉਹ ਲਾਗੂ ਕੀਤੇ ਜਾਣ ਪਰ ਇਹ ਸਭ ਦੇ ਵਿੱਚ ਅਸੀਂ ਬੈਠੇ ਹਾਂ ਕਿ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਉਹ ਪੂਰੀਆਂ ਕਰਾਉਣ ਕੇਂਦਰ ਤਾਂ ਕਹਿ ਰਿਹਾ ਕਿ ਖੇਤੀ ਕਾਨੂੰਨ ਜਿਹੜੇ ਉਹ ਦੁਬਾਰੇ ਲਾਗੂ ਹੋਣ ਤੁਸੀਂ ਕਹਿ ਰਹੇ ਹੋ ਕਿ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨੇ ਲੱਗਦਾ ਕਿ ਕੇਂਦਰ ਦਾ ਰੁਖ ਜਿਹੜਾ ਹੈਗਾ ਉਹ ਸਾਫ਼ ਸਪਸ਼ਟ ਹੈ ਵੇਖੋ ਜਿਹੜੀਆਂ 12 ਮੰਗਾਂ ਦੇ ਵਿੱਚ ਇੱਕ ਮੰਗ ਹੈ ਕੇ ਭਾਰ ਸਰਕਾਰ ਗੈਡ ਤੋਂ ਬਾਹਰ ਆ ਗਈ ਆਪਾਂ ਨੂੰ ਲੱਗਦਾ ਕਿ ਬੀਜੇਪੀ ਦੀ ਸਰਕਾਰ ਹੈ ਕਈਆਂ ਨੂੰ ਉਮੀਦ ਇਹ ਹੋਊਗੀ ਬੀਜੇਪੀ ਦੀ ਸਰਕਾਰ ਬਹੁਤ ਮਾੜੀ ਹੈ ਜੇ ਕਾਂਗਰਸ ਹੁੰਦੀ ਇਹਦੋਂ ਵੀ ਪਹੁੰਚ ਚੰਗੀ ਹੁੰਦੀ ਪਰ ਇਹਨੂੰ ਲਿਆਉਣ ਵਾਲਾ ਜਿਹਨੇ ਜਨਮ ਦਿੱਤਾ ਸਾਰੇ ਮਦਰ ਨੂੰ ਕਾਂਗਰਸੀ ਆ ਇਹਨੂੰ ਲਾਗੂ ਕਰਨ ਵਾਲੇ ਬੀਜੇਪੀ ਆ ਜਿਹੜੀਆਂ ਨੀਤੀਆਂ ਵਾਕਿਆ ਹੀ ਸਾਰਾ ਦੇਸ਼ ਉਹਨਾਂ ਨੇ ਉਹਨਾਂ ਤੇ ਗਹਿਣੇ ਧਰ ਚੁੱਕੇ ਐ ਗੋਡੇ ਨਾਲ ਦੇ ਟਿਕ ਚੁੱਕੇ ਨੇ ਇਹ ਕੁਝ ਬਿਆਨਬਾਜ਼ੀ ਦੇਈ ਜਾਣ ਇਸ ਵਕਤ ਲੋਡ ਹੈ ਗੈਡ ਤੋਂ ਬਾਹਰ ਹੋਣ ਦੀ ਆਪਦੇ ਦੇਸ਼ ਦੇ ਕਿਰਤੀ ਲੋਕਾਂ ਨੂੰ ਬਚਾਉਣ ਦੀ ਗੱਲ ਹੈ ਸਾਡੇ ਮਜ਼ਦੂਰਾਂ ਦਾ ਕੀ ਪੋਜੀਸ਼ਨ ਹੈ ਕਿਸਾਨਾਂ ਦੀ ਕੀ ਪੋਜੀਸ਼ਨ ਹੈ ਛੋਟੇ ਦੁਕਾਨਦਾਰ ਹੌਲੀ-ਹੌਲੀ ਅਸੀਂ ਤਾਂ ਇਹ ਕਿਹਾ ਸੀਗਾ ਜਿਹੜਾ ਆ ਅਸੀਂ ਇੱਥੋਂ ਕਿਤੇ ਮੂਲੀਆਂ ਪਟਲੀਆਂ ਕਿਤੇ ਗਾਜਰਾਂ ਪਟਲੀਆਂ ਆ ਜਿਹੜਾ ਸਾਡਾ ਚੁੱਲਾ ਚੱਲਦਾ ਹੈ ਗਰੀਬ ਲੋਕਾਂ ਦਾ ਇਹ ਚਲਾਉਣਾ ਕਿ ਜਾਂ ਆ ਲੋਕਾਂ ਦਾ ਮੌਲ ਤੋਂ ਆਟਾ ਲੈ ਕੇ ਆਉਣਾ ਇਹ ਲੋਕਾਂ ਲਈ ਵੱਡਾ ਸਵਾਲ ਖੜਾ ਹੈ ਇਹ ਮੈਨੂੰ ਇਹ ਲੱਗਦਾ ਵੀ ਕੱਲੇ ਕਿਸਾਨਾਂ ਦੀ ਨਹੀਂ ਲੜਾਈ ਇਹ ਹਮੇਸ਼ਾ ਇਤਿਹਾਸ ਦੇ ਵਿੱਚ ਤੁਸੀਂ ਪੜਚੋਲ ਕੇ ਵੇਖ ਲਿਓ ਨਾ ਅਮੀਰ ਲੜਿਆ ਨਾ ਮਜ਼ਦੂਰ ਤੋਂ ਲੜਾ ਦਰਮਿਆਨੇ ਲੋਕ ਲੜਦੇ ਨੇ ਦਰਮਿਆਨੇ ਲੋਕ ਦੀ ਸਵਾਲ ਅਸੀਂ ਦਰਮਿਆਨੇ ਆ ਸਾਨੂੰ ਇਹ ਲੱਗਦਾ ਵੀ ਇੱਥੇ ਸਾਡੇ 6 ਮਹੀਨੇ ਲੱਗ ਜਾਣਗੇ ਜਿੰਨਾ ਚਿਰ ਫਸਲ ਨਹੀਂ ਆਉਂਦੀ ਸਾਡਾ ਚੁੱਲਾ ਚੱਲਦਾ ਰਹੂਗਾ ਮਜ਼ਦੂਰ ਦੀ ਸਮੱਸਿਆ ਕੀ ਹੈ ਮਜ਼ਦੂਰ ਸਾਡੇ ਨਾਲ ਇੱਥੇ ਵਿਚਾਰਾ 10 ਦਿਨ ਆ ਜੇ ਤਾਂ ਉਹਨੂੰ ਬੜੀਆਂ ਦਿੱਕਤਾਂ ਸ਼ੁਰੂ ਹੋ ਜਾਣਗੀਆਂ ਉਹਨੇ ਆਟਾ ਵੀ ਲੈ ਕੇ ਆਉਣਾ ਉਹਨੇ ਦੁੱਧ ਵੀ ਲੈ ਕੇ ਆਉਣਾ ਉਹਨੇ ਜਵਾਕ ਵੀ ਤੋੜਨੇ ਨੇ ਉਹਨੂੰ ਦਿਹਾੜੀ ਤੋਂ ਬਗੈਰ ਸਰਦਾ ਨਹੀਂ ਜਿਹੜੇ ਸਾਡੇ ਖੁੰਡਾ ਤੇ ਬੈਠ ਕੇ ਤਾਂਸ ਖੇਡ ਰਹੇ ਆ ਨਾ ਇਹ ਸਵਾਲ ਉਹਨਾਂ ਲਈ ਹੈ ਤਾਕੜਿਆਂ ਨੂੰ ਕੋਈ ਨੁਕਸਾਨ ਨਹੀਂ ਹੋਣ ਵਾਲਾ ਮਜ਼ਦੂਰ ਦੀ ਵਿਚ ਮਜਬੂਰੀਆ ਵਿਚਾਰਾ ਲੜ ਨਹੀਂ ਸਕਦਾ ਦਰਮਿਆਨੇ ਲੋਕ ਅੱਜ ਜਿਹੜੀਆਂ ਤਾਸਾਂ ਖੇਡ ਰਹੇ ਨੇ ਜਿਹੜਾ ਮਖੌਲ ਕਰ ਰਹੇ ਨੇ ਖਾਸ ਕਰਕੇ ਆਪਣੇ ਭਰਾਪੇ ਤੇ ਜੇ ਬਾਤਾਂ ਸੁਣਨੀਆਂ ਹੋਣ ਇਹਨਾਂ ਦੀ ਬੜਾ ਜੱਟ ਬੜਾ ਸੀ ਜੀ ਫਲਾਣਾ ਰਾਜਾ ਬੜਾ ਸੀ ਅੱਜ ਭਰਾਵੋ ਜੱਟਾਂ ਤੇ ਤਾਂ ਹਮਲੇ ਹੋ ਰਹੇ ਆ ਅਸੀਂ ਰੋਡ ਭਾਰਤ ਵਾਲਾ ਮੰਗੇ ਆ ਅਸੀਂ ਮੌਲ ਮੰਗੇ ਨੇ ਅਸੀਂ ਤਾਂ ਆਪਣੀ ਜ਼ਮੀਨ ਦਾ ਰੇਟ ਮੰਗਿਆ ਇਹ ਲੋਕਾਂ ਨੂੰ ਮੈਨੂੰ ਲੱਗਦਾ ਇਹ ਮੈਸੇਜ ਆ ਜਿਹੜਾ ਇਹਨੂੰ ਚੰਗੀ ਤਰ੍ਹਾਂ ਪੜ ਕੇ ਮੈਦਾਨ 'ਚ ਆ ਜਾਣਾ ਚਾਹੀਦਾ ਜਿਹੜੀ ਠੀਕ ਐ ਸੀ ਮੰਗ ਐ ਉਸ ਸਿਖਰਾਂ ਤੇ ਲੈ ਗਏ ਹੁਣ ਤਾਂ ਸਿਰਫ ਕੋਈ ਮੈਨੂੰ ਲੱਗਦਾ ਸਵਾਲ ਬਚਿਆ ਨਹੀਂ ਹੁਣ ਤਾਂ ਇਹ ਵੇਖਣਾ ਐ ਕਿ ਕੇਂਦਰ ਸਰਕਾਰ ਇਹ ਮੰਗਾ ਲਾਗੂ ਕਰਦੀ ਐ ਜਾਂ ਕਿਸਾਨਾਂ ਅਗੂ ਦਾ ਸਿਰ ਲੈਂਦੀ ਐ ਇੱਕ ਗੱਲ ਐ ਜੀ ਮਤਲਬ ਮੈਂ ਇੱਕ ਗੱਲ ਤੁਹਾਡੀ ਮਤਲਬ ਕੇਂਦਰ ਸਰਕਾਰ ਹਿੰਦੀ ਹੈ। ਇੱਕ ਇਹ ਵੀ ਤੁਹਾਨੂੰ ਹੀ ਪਤਾ ਹੈ ਵੀ ਮਸਲੇ ਡਬਲਯੂਟੀਓ ਦੇ ਡੱਲੇਵਾਲ ਸਾਹਿਬ ਵੀ ਤੁਸੀਂ ਵੀ ਲਗਾਤਾਰ ਗੱਲ ਕਰਦੇ ਹੋ ਕਿ ਪਾਲਿਸੀਆਂ ਇੱਥੇ ਨਹੀਂ ਪਾਲਿਸੀਆਂ ਉਹਨਾਂ ਦੀਆਂ। ਮਸਲੇ ਐਡੇ ਵੱਡੇ ਕੀ ਲੱਗਦਾ ਕਿ ਇਹਨਾਂ ਦੇ ਨੇ ਹਜੇ ਹੋਰ ਲੋਕਾਂ ਨੂੰ ਨਾਲ ਲੈ ਕੇ ਹੋਰ ਵੱਡਾ ਸੰਘਰਸ਼ ਕਰਨ ਦੀ ਲੋੜ ਹੈ। ਹਾਲਾਂਕਿ ਇੱਕ ਆਗੂ ਦੀ ਜਾਨ ਨੂੰ ਹਜੇ ਜੋਖਮ 'ਚ ਪਾਉਣ ਤੋਂ ਬਚਣਾ ਚਾਹੀਦਾ ਹੈ। ਕੀ ਇਹ ਲੱਗਦਾ ਨਹੀਂ? ਮੈਂ ਅਸੀਂ ਡੱਲੇਵਾਲ ਸਾਹਿਬ ਤੇ ਮੈਂ ਅਸੀਂ ਜਦੋਂ ਸਾਡੇ ਸਾਰੇ ਈਸ਼ੂਆਂ ਤੇ ਇਹ ਚਰਚਾ ਕਰਦੇ ਰਹਿੰਦੇ ਹਾਂ। ਜਦੋਂ ਅਸੀਂ 75 ਸਾਲ ਦੇਸ਼ ਜਾਦ ਨੂੰ ਹੋਏ ਉਧਰ ਨੂੰ ਨਿਗਾ ਮਾਰਦੇ ਆ ਤਾਂ ਉਹ ਤਸਵੀਰ ਸਾਹਮਣੇ ਆਉਂਦੀ ਹੈ ਕਿ ਸਾਡੇ ਲੋਕਾਂ ਦੀ ਥੱਲੇ ਤੋਂ ਗਰਾਊਂਡ ਲੈਵਲ ਤੋਂ ਪੋਜੀਸ਼ਨ ਕੀ ਹੈ ਫਿਰ ਨਾਲ ਸਵਾਲ ਉੱਠਦਾ ਹੁਣ ਤੱਕ ਸਰਕਾਰਾਂ ਨੇ ਕੀ ਕੀਤਾ ਤੀਜਾ ਸਵਾਲ ਸਾਡੇ ਤੇ ਉੱਠਦਾ ਸੀ ਮੈਂ ਕਦੇ ਵਾਰੀ ਨਹੀਂ ਕਰਿਆ ਮੈਨੂੰ ਬਹੁਤ ਲੋਕ ਨੂੰ ਤਾਂ ਚਿੰਨੀ ਕਰ ਲਿਆ ਵੀ ਇਸ ਕਿਸਾਨ ਆਗੂ ਨੂੰ ਜਿਆਦਾ ਗੱਲ ਛੇੜਦਾ ਕੇਂਦਰ ਦੀ ਸਰਕਾਰਾਂ ਦੀ ਉਹ ਤਾਂ ਸਾਫ਼ ਹੈ ਜਿਹੜਾ ਸਟੇਟ ਸਰਕਾਰ ਨੇ ਕਰਨਾ ਕੇਂਦਰ ਨੇ ਕਰਤਾ ਉਹ ਸਾਡੇ ਤੇ ਹਮਲਾ ਹੈ ਉਹਨੂੰ ਬਚਾਉਣ ਲਈ ਅਸੀਂ ਕੀ ਕਰਨਾ ਹੈ ਮੈਂ ਇਥੋਂ ਤੱਕ ਕਿਆ ਪੂਰੇ ਪਾਰ ਦੇ ਵਿੱਚ 2000 ਕਿਸਾਨ ਜਸੇਬੰਦੀਆਂ ਜਿਹੜੀ 1500 ਤਾਂ ਇਹਨਾਂ ਦੀ ਸਿਆਸੀ ਪਾਰਟੀਆਂ ਨਾਲ ਕਿਸਾਨ ਬਿੰਗ ਨੇ ਚਾਹੇ ਉਹ ਭਾਜਪਾ ਦਾ ਕਿਸਾਨ ਬਿੰਗ ਹੋਵੇ ਚਾਹੇ ਕਾਂਗਰਸ ਦਾ ਹੋਵੇ ਚਾਹੇ ਦੂਜੀਆਂ ਖੇਤਰੀ ਪਾਰਟੀਆਂ ਦਾ ਹੋਵੇ ਉਹ ਉਹਨਾਂ ਨਾਲ ਹੀ ਕੇਂਦਰ ਦੀਆਂ ਮੀਟਿੰਗਾਂ ਹੁੰਦੀਆਂ ਨੇ ਲੋਕਾਂ ਨੂੰ ਭੁਲੇਖਾ ਪੈਂਦਾ ਫਲਾਨੇ ਕਿਸਾਨ ਆਗੂਆਂ ਨਾਲ ਮੀਟਿੰਗ ਹੋਗੀ ਫਲਾਨੇ ਨਾਲ ਮੀਟਿੰਗ ਹੋਗੀ ਗਰਾਊਂਡ ਲੈਵਲ ਤੇ ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਨਾਲ ਨਾ ਕੇਂਦਰ ਨੇ ਕਦੇ ਮੀਟਿੰਗ ਕੀਤੀ ਐ ਨਾ ਪ੍ਰਧਾਨ ਮੰਤਰੀ ਨੇ ਕੀਤੀ ਐ ਸਵਾਲ ਸਾਡੇ ਲਈ ਆ ਕਿ ਜੇ 2000 ਕਿਸਾਨ ਜਸੇਬੰਦੀ ਹੋਵੇ ਪੂਰੇ ਭਾਰਤ ਚ ਹੋਵੇ ਇੱਕ ਕਮਿਸ਼ਨ ਬਣਿਆ 2004 ਤੋਂ ਲੈ ਕੇ ਛੀ ਦੇ ਵਿੱਚ ਰਿਪੋਰਟ ਆ ਗਈ ਸੁਆਮੀ ਨਾਥਨ ਦੀ ਰਿਪੋਰਟ ਨਾਲ ਹੁਣ ਜਿਹੜੇ ਮੁਲਾਜ਼ਮ ਨੇ ਸਾਡੇ ਪਮੋਸ਼ ਥੋੜੇ ਨੇ ਭਵਾ ਵਾਲੇ ਨੇ ਉਹਨਾਂ ਦੇ ਅੱਖ-ਵੱਖ ਸਮੇਂ ਦੇ 7 ਪੇ ਕਮਿਸ਼ਨ ਆ ਗਏ ਉਹਨਾਂ ਨੇ ਆਪਦੀਆਂ ਹੜਤਾਲਾਂ ਕੀਤੀਆਂ ਭੁੱਖ ਹੜਤਾਲਾਂ ਕੀਤੀਆਂ ਸੜਕਾਂ ਤੇ ਕੀਤੀਆਂ ਉਹ 7 ਪੇ ਕਮਿਸ਼ਨ ਉਹਨੇ ਲਾਗੂ ਕਰਵਾ ਲੇ ਸਾਡੇ ਪੂਰੇ ਭਾਰਤ ਦੇ 70% ਖੇਤੀ ਨਾਲ ਜੁੜੇ ਚਾਹੇ ਮਜ਼ਦੂਰ ਆ ਚਾਹੇ ਕਿਸਾਨ ਹੈ ਉਹਨਾਂ ਤੋਂ ਇੱਕ ਪੇ ਕਮਿਸ਼ਨ ਲਾਗੂ ਨਹੀਂ ਹੋਇਆ ਇਹ ਸਾਡੇ ਲਈ ਸਵਾਲ ਹੈ ਤਾਂ ਫਿਰ ਜੇ ਸਾਡੇ ਆਗੂ ਨੇ ਸੋਚਿਆ ਕਿ 75 ਸਾਲਾਂ 'ਚ ਨਾ ਤਾਂ ਕੋਈ ਛੋਟੀ ਦਾ ਆਗੂ ਮਰਿਆ ਜੀ ਨਾ ਸੀ ਮੰਗਾ ਲਾਗੂ ਕਰਵਾ ਰਹੇ ਫਿਰ ਕੱਲੀਆਂ ਕਿਸਾਨ ਜੱਸੇਵੰਦੀਆਂ ਦਿਖਾ ਕੇ ਕੀ ਕਰਨਾ ਜੇ ਗਰਾਊਂਡ ਲੈਵਲ 'ਤੇ ਜ਼ਮੀਨ ਤਾਂ ਸਾਡੀ ਜਾ ਰਹੀ ਹੈ ਅੱਜ ਮੇਰੀ ਬੇਨਤੀ ਹੈ ਸਾਰੇ ਆਗੂਆਂ ਨੂੰ ਕੋਈ ਜੱਸੇਵੰਦੀ ਛੋਟੀ ਹੈ ਕੋਈ ਵੱਡੀ ਹੈ ਕੋਈ ਵਿਚਾਰ ਵੱਖਰੇ ਵੱਖਰੇ ਆ ਅੱਜ ਲੜਾਈ ਕੇਂਦਰ ਨਾਲ ਆ ਜੇ ਅਸੀਂ ਲੜਾਈ ਸਿਖਰਾਂ ਤੇ ਲੈ ਗਏ ਆ ਇਹਨੂੰ ਹੁਣ ਗਰਾਊਂਡ ਲੈਵਲ ਤੇ ਜ਼ੀਰੋ ਤੇ ਲੈ ਕੇ ਆਈਏ ਹੁਣ ਇਹਨੂੰ ੱਤਕਾ ਲਾਉਣ ਦੀ ਲੋੜ ਆ ਸਾਡੇ ਪੰਜਾਬ ਦੇ ਵਿੱਚ ਇੱਕ ਕਹਾਵਤ ਆ ਜੇ ਗੱਡਾ ਖੁੱਬ ਜੇ ਇੱਕ ਬੱਠ ਤੇ ਬੈਠਾ ਹੁੰਦਾ ਮਦਦ ਕਰਨੀ ਨਹੀਂ ਉਹ ਐਂ ਹੀ ਕਰ ਜਾਂਦਾ ਵੀ ਹੁਣ ਗੱਡਾ ਨਹੀਂ ਨਿਕਲਦਾ ਇਹ ਤਾਂ ਬਹੁਤ ਖੁੱਬ ਖੁੱਬ ਗਿਆ ਅਸਲ ਮਦਦ ਇਹ ਚਾਹੀਦੀ ਆ ਵੀ ਲੈ ਪਾਈ ਮਾਇਆ ਆਉਣਾ ਲੱਕ ਬੰਨੇ ਲੱਗ ਡਾ ਕੱਢ ਗਏ ਹੁਣ ਗੱਡਾ ਖੁੱਬਿਆ ਖੜਾ ਹੁਣ ਆਗੂਆਂ ਨੇ ਘੱਟਾ ਪਿੱਛੇ ਨੂੰ ਮੋੜਨਾ ਹੈ ਕਿ ਕੱਢਣਾ ਹੈ ਇਹ ਸਵਾਲ ਸਾਡੇ ਲਈ ਸਾਰਾ ਇੱਕ ਕੱਲ ਮਨਜੀਤ ਨੇਰ ਆਏ ਆ ਤੁਹਾਡੇ ਨਾਲ ਉਸ ਤੋਂ ਬਾਅਦ ਇੰਟਰਵਿਊ ਇੱਕ ਚੈਨਲ ਤੇ ਹੋਈ ਹੈ ਤੁਸੀਂ ਕਿਹਾ ਵੀ ਕਈ ਲੋਕ ਤਾਂ ਹੁਣ ਆਏ ਵੀ ਦੇਖਣ ਆਉਂਦੇ ਵੀ ਡੱਲੇ ਵਾਲ ਜਿਉਂਦਾ ਹੈ ਕਿ ਮਰ ਗਿਆ ਮਤਲਬ ਇਹ ਚੀਜ਼ ਵੀ ਦੇਖਣ ਤੁਸੀਂ ਇਹ ਸ਼ਬਦ ਤੱਕ ਵਰਤੇ ਆ ਮਤਲਬ ਜੇ ਆਗੂ ਆਉਂਦੇ ਆ ਤਾਂ ਤੁਸੀਂ ਇਹ ਸਵਾਲ ਖੜੇ ਕਰਦੇ ਹੋ ਨਹੀਂ ਨਹੀਂ ਆਗੂਆਂ ਨੂੰ ਕੋਈ ਸਵਾਲ ਨਹੀਂ ਜੀ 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 ਬਾਦਲ ਦੀ ਬੋਲੀ ਹਾਂ ਬਾਦਲ ਵਾਲੇ ਮੇਰੇ ਜਾਤ ਆ ਜੀ ਜੀ ਉਹ ਉਹਨੂੰ ਟੋਡਾ ਸਾਹਿਬ ਮਿਲਣ ਗਏ ਸੀਗੇ ਤਲਵੰਡੀ ਸਾਹਿਬ ਨੇ ਸਵਾਲ ਕੀਤਾ ਸੀ ਤੇ ਬਾਦਲ ਸਾਹਿਬ ਦਾ ਜਵਾਬ ਸੀਗਾ ਵੀ ਇਹ ਮਿਲਨ ਕਾ ਨੂੰ ਐਵੇਂ ਤਾਂ ਮੈਨੂੰ ਦੇਖਣ ਆਇਆ ਕਿ ਮੇਰੀ ਮੌਸਕੇ ਤੋਂ ਜਿਹੜੇ ਹੁਣ ਤੱਕ ਦੀ ਸਪਸ਼ਟ ਪਈ ਹੈ ਬਹੁਤ ਕੁਝ ਪਿਆ ਮੈਂ ਉਤੇ ਨਹੀਂ ਕਰਦਾ ਕਿਤੇ ਬਿਲ ਬਿਲ ਟਾਈਮ ਆਪਾਂ ਡਿਟੇਲ ਨਾ ਕਰਾਂਗੇ ਅੱਜ ਸਮਾਂ ਨਹੀਂਗਾ ਜੀ ਜੀ ਅੱਜ ਸਮਾਂ ਤਾਂ ਮੰਗ ਇਹ ਹੀ ਕਰਦਾ ਕਿ ਕੇਂਦਰ ਨਾਲ ਸਾਡੀ ਲੜਾਈ ਹੈ ਇਹ ਮੈਂ ਜ਼ਰੂਰੀ ਦੇਖੋ ਇਹ ਤਾਂ ਸਿਰ ਜਿਹੜੇ ਇਮਾਨਦਾਰੀ ਦੇ ਨਾਲ ਆਗੂ ਆਉਣਗੇ ਕਿ ਆ ਸਥਿਤੀ ਦੇ ਵਿੱਚ ਬੈਠੇ ਆ ਸਾਨੂੰ ਲੜਨੀ ਲੋੜ ਹੈ ਇਹ ਤਾਂ ਅਸੀਂ ਸਪਸ਼ਟ ਕਰ ਚੁੱਕੇ ਹਾਂ ਦੋਨੇ ਫੋਰਮ ਕੋਈ ਮੈਂ ਇਕੱਲਾ ਨਹੀਂ ਦੋਨੇ ਫਾਰਮਾਂ ਦੀ ਨੀਤੀ ਸਪਸ਼ਟ ਆ ਕਿ ਸਾਡੇ ਲਈ ਮੰਗਾ ਜ਼ਰੂਰੀ ਨਹੀਂ ਬਹੁਤ ਰਿਸ਼ਤੇਦਾਰ ਆਉਂਦੇ ਨੇ ਬਹੁਤ ਅਫਸਰ ਆਉਂਦੇ ਨੇ ਬਹੁਤ ਮੈਨੂੰ ਮੈਸੇਜ ਆ ਰਿਹਾ ਵੀ ਸਿਹਤ ਜ਼ਰੂਰੀ ਹੈ ਮੈਂ ਆਖਿਆ ਵੀ ਸਿਹਤ ਤੋਂ ਕੀ ਕਰੋਗੇ ਸਰ ਜੋ ਉਸੇ ਵਰਗੇ ਚੋਟੀ ਦੇ ਆਗੂ ਸੀ ਜਿਹਦੀ ਖਤਰਾ ਸੀ ਚੋਲਾ ਚੱਕਿਆ 84 ਦੇ ਵਿੱਚ ਨਿੰਗ ਸਿੰਘਾਂ ਨਾਲ ਲੜਦੇ ਰਹੇ ਤਲਵੰਡੀ ਸਾਬੋ ਜਦੋਂ ਦੋ ਦਿਨਾਂ ਦੀ ਕਾਨਫਰੰਸ ਕਰਾਈ ਆ ਯਾਰ ਐਡੇ ਛੋਟ ਵੱਡੇ ਲੀਡਰ ਸਾਰਾ ਭਾਰਤ ਉਹਨਾਂ ਦੇ ਨਾਲ ਭਵਿੰਦਰ ਮਾਨ ਉਹਨਾਂ ਦੀ ਗਵਾਹੀ ਕਰਦਾ ਸੀ ਪ੍ਰਿੰਦਾਬ ਦੀ ਚੱਕ ਕੇ ਗੈਟ ਦੇ ਹੱਕ 'ਚ ਖੜ ਕੇ ਫਿਰ ਹੁਣ ਲੀਡਰ ਦੱਸੋ ਕੀ ਹੈ ਹੁਣ ਮਾਰ ਕਿੱਧਰ ਨੂੰ ਲੈ ਕੇ ਜਾਓਗੇ ਸਵਾਲ ਇਹ ਸੜ ਜੋਸੀ ਵਰਗੇ 7-7 ਲੱਖ ਬੋਟ ਕਲੱਬ ਉਦੋਂ ਹੁੰਦਾ ਸੀਗਾ ਜੰਤਰ ਮੰਤਰ ਤਾਂ ਹੁਣ ਨਹੀਂ ਸੀ ਬੋਟ ਕਲੱਬ ਦੇ ਵਿੱਚ ਰੇਲੀਆਂ ਹੁੰਦੀਆਂ ਸੀ ਉਦੋਂ ਭਾਰਤ ਲੀਬਰੀ ਦੀ ਦੋ ਲਖੀਰ ਨਿਕਲ ਗਈ ਇੱਕ ਗੈਟ ਦੇ ਵਿਰੋਧੀ ਇੱਕ ਗੈਟ ਦੇ ਹਮਾਇਤੀ ਹੁਣ ਜੇ ਉਹ ਆਗੂ ਉਦੋਂ ਸਟੈਂਡ ਲੈ ਲੈਂਦੇ ਕਿ ਸਾਨੂੰ ਅੱਜ ਮਰਨ ਦੀ ਲੋੜ ਪੈਣੀ ਸੀ ਨਾ ਭਾਰਤ ਦੇ ਵਿੱਚ ਗੈਟ ਆਉਣਾ ਸੀਗਾ ਨਾ ਇੰਨੀਆਂ ਜੱਸੇ ਬੰਦੀਆਂ ਦੀ ਲੋਡ ਪੈਣੀ ਸੀ ਜਿਹੜੇ ਸਿਆਸੀ ਲੋਕ ਸਾਨੂੰ ਮਖੌਲ ਕਰਦੇ ਨੇ ਸੱਚਾਈ ਆ ਇਹ ਕੋਈ ਲੀਡਰ ਮੰਨੇ ਨਾ ਮੰਨੇ ਜੀ ਉਹਨਾਂ ਨੂੰ ਕੀ ਫਰਕ ਪੈਂਦਾ ਸਰਕਾਰ ਨੂੰ ਮੰਨ ਲਓ ਸਟੇਟ ਸਰਕਾਰ ਨੇ 35 ਕੁਰਸੀਆਂ ਲਾਉਣੀਆਂ 35 ਜੁਨੀਅਨ ਨੇ ਉਹ 40 ਲਾ ਦੇਣਗੇ ਪੰਜ ਹੋਰ ਆ ਗਈਆਂ ਸਾਡੀ ਜਿਹੜੀ ਸਖਤੀ ਹੈ ਆ ਵੀ ਦੀ ਖਿੰਡ ਰਹੀ ਆ ਮਸਲਾ ਤਾਂ ਉੱਥੇ ਦਾ ਉੱਥੇ ਖੜਾ ਕਦੇ ਅਸੀਂ ਸਿਰ ਚੱਕ ਕੇ ਅੱਖਾਂ ਨਾਲ ਅੱਖਾਂ ਮਲਾ ਕੇ ਮੁੱਖ ਮੰਤਰੀ ਨੂੰ ਕਿਹਾ ਕਿ ਐਸ ਮੰਗ ਲਈ ਤਾਂ ਮਰ ਜਾਾਂਗੇ ਅੱਜ ਦੀ ਮੰਗ ਕਰਦਾ ਸਮਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕੇਂਦਰ ਚ ਬਗਦੇ ਦੀ ਲਿਸਟ ਦੇ ਦਿਓ 200 ਜੂਨੀਅਨਾਂ ਵੀ ਖੇਤੀ ਮੰਤਰੀ ਨਾਲ ਗੱਲ ਕਰ ਲੂਗਾ ਪਰ ਲੜਨ ਵਾਲੇ ਇੱਕ ਨਾ ਵੀ ਨਹੀਂ ਕਰਦਾ ਜਿਹੜੇ ਮਸਲੇ ਆ ਇਹ ਸਵਾਲ ਅਸੀਂ ਬਹੁਤ ਚੈਨਲ ਚ ਵੀ ਕਿਹਾ ਵੀ ਸਾਨੂੰ ਕੋਈ ਮੀਟਿੰਗ ਦੀ ਲੋੜ ਨਹੀਂ ਜਿਹੜੀਆਂ 12 ਮੰਗਾ ਪਈਆਂ ਚਾਰ ਗੇਟ ਦੀਆਂ ਨਾਲ ਮੀਟਿੰਗ ਹੋਗੀਆਂ ਫੌਰਨ ਉਹਨੂੰ ਲਾਗੂ ਕਰ ਸੈਸ਼ਨ ਚੱਲਦਾ ਵੱਡੀ ਜਿਹੜੀ ਇਹਨਾਂ ਦੀ ਸਮੱਸਿਆ ਜਿਹੜੀ ਗੱਲ ਰੱਖਦੇ ਹੁੰਦੇ ਨੇ ਕਿ ਆਹ ਗੱਲ ਸੋਡੀ ਠੀਕ ਹੈ ਪਰ ਅਸੀਂ ਸੈਸ਼ਨ ਦੇ ਵਿੱਚ ਪਾਸ ਕਰਵੋਣੇ ਅੱਜ ਦੇਸ਼ ਦਾ ਸੈਸ਼ਨ ਚੱਲ ਰਿਹਾ ਆ ਲੋਕਾਂ ਦੇ ਰੁਪਿਆ ਰੁਪਿਆ ਜੇਬ ਤੋਂ ਨਿਕਲ ਕੇ ਕਰੋੜਾ ਰੁਪਿਆ ਉਸੇ ਖਰਚ ਹੋ ਰਿਹਾ ਹੈ ਕੀ ਆ ਲੋਕ ਜਿਹੜੇ ਸਾਡੇ 80 80 ਸਾਲ ਦੀਆਂ ਬਜ਼ੁਰਗਾਂ ਸੜਕਾਂ ਤੇ ਮਰ ਰਹੀਆਂ ਨੇ ਸਾਡੇ ਬਜ਼ੁਰਗ ਮਰ ਰਹੇ ਨੇ ਇਹ ਸਵਾਲ ਤਾਂ ਮੈਂ ਡਿਸਬ ਨੂੰ ਵੀ ਕੀਤਾ ਸੀ ਵੀ ਤੁਸੀਂ ਡੱਲੇਵਾਲ ਸਾਹਿਬ ਜਿਹੜੇ ਸਿਹਤ ਬਾਰੇ ਪੁੱਛਦੇ ਨੇ ਜਿਹੜੇ ਆ ਲੋਕ ਸੜਕਾਂ ਤੇ ਬੈਠੇ ਇਹਨਾਂ ਬਾਰੇ ਕੋਈ ਮੈਡੀਕਲ ਹੈ ਪੰਜਾਬ ਸਰਕਾਰ ਦਾ ਇਹਨਾਂ ਨੂੰ ਕੋਈ ਸਹੂਲਤ ਹੈ ਤਲ ਪੂਰੇ ਦੇਸ਼ ਦੀ ਲੜਾਈ ਹੈ ਮੈਂ ਇਹ ਬੇਨਤੀ ਕਰੂੰਗਾ ਸਾਡਾ ਕਿਸੇ ਜੂਨੀਅਨ ਤੇ ਟੈਕ ਨਹੀਂ ਕਿਸੇ ਜੂਨੀਅਨ ਤੇ ਸਵਾਲ ਨਹੀਂ ਪਰ ਜਿਹੜੇ ਸਿਆਸੀ ਲੋਕ ਵਾਰ-ਵਾਰ ਆ ਰਹੇ ਨੇ ਉਹਨਾਂ ਨੇ ਜਿਹੜੀਆਂ ਇਹ ਆਉਂਦੀਆਂ ਨੇ ਜੇ ਉਹਨਾਂ ਨੂੰ ਮਾਨਦਾਰੀ ਦੇ ਨਾਲ ਨਾ ਲੜਾਂਗੇ ਦੇਖੋ ਲਖੀਨਪੁਰ ਕਾਲੀ ਘਟਨਾ ਬਹੁਤ ਵੱਡੀ ਸਟੇਟ ਦੇ ਵਿੱਚੋਂ ਆਇਆ ਬਹੁਤ ਵੱਡੇ ਉੱਚ ਚੋਟੀ ਦੇ ਉੱਥੇ ਲੀਡਰ ਨੇ ਅਸੀਂ ਉਹ ਪਰਿਵਾਰਾਂ ਨੂੰ ਹਜੇ ਕਹੀ ਹੋਈ ਸਰਕਾਰ ਦੀ ਗੱਲ 10-10 ਲੱਖ ਮਾਜਬਾਨੀ ਦੇਵਾ ਸਕੇ ਕਿ ਸਾਡੇ ਲਈ ਸਵਾਲ ਨਹੀਂ ਇਹਦਾ ਸਵਾਲ ਸਾਡੇ ਲਈ ਹੈ ਨਾ ਅੱਜ ਤੱਕ ਜੋ ਲੜਾਈਆਂ ਚੱਲਦੀਆਂ ਵੱਡੇ ਨੇ ਇਸ਼ੂ ਉਹ ਕਿਤੇ ਫੇਰ ਸੋਚ ਕੇ ਕਰਾਂਗੇ ਗੱਲ ਮੈਨੂੰ ਇਹ ਲੱਗਦਾ ਵੀ ਆਖਰੀ ਸਵਾਲ ਜ਼ਰੂਰ ਹੈ ਜਗਿੰਦਰ ਸਿੰਘ ਗੁਰਾਹਾਂ ਦਾ ਬਿਆਨ ਕੱਲ ਦਾ ਸ਼ਾਇਦ ਤੁਹਾਡੇ ਤੱਕ ਪਹੁੰਚ ਗਿਆ ਹੋਣਾ ਜਦੋਂ ਉਹਨਾਂ ਨੂੰ ਤੁਹਾਡੀ ਇਸ ਅੰਦੋਲਨ ਬਾਰੇ ਸਵਾਲ ਕੀਤਾ ਜਾਂਦਾ ਤਾਂ ਉਹ ਇੱਕ ਗੱਲ ਕਹਿੰਦੇ ਨੇ ਕਿ ਹਰ ਛੋਟੀ ਮੋਟੀ ਗੱਲ ਤੇ ਦਿੱਲੀ ਜਾਣਾ ਇਜਾਜ਼ਤ ਨਹੀਂ ਸੰਘਰਸ਼ ਨੂੰ ਹੋਰ ਵੱਡਾ ਕਰਨ ਦੀ ਜ਼ਰੂਰਤ ਆ ਹੋਰ ਵੱਡਾ ਕਰਨਾ ਆਪਣਾ ਕਿਵੇਂ ਦੇਖਦੇ ਹੋ ਇਸ ਸਵਾਲ ਨੂੰ ਵੇਖੋ ਅਗਰਾਹਾਂ ਸਾਹਿਬ ਚੰਗੀ ਤਰ੍ਹਾਂ ਸੀ ਇੱਕਠੇ ਰਹੇ ਆ ਚੰਗੀ ਤਰ੍ਹਾਂ ਨੀਤੀ ਪਾਲਿਸੀ ਜਾਣਦੇ ਨੇ ਉਹਨਾਂ ਨੂੰ ਅਸੀਂ ਵੀ ਜਾਣਦੇ ਤੇ ਉਹ ਵੀ ਜਾਣਦੇ ਨੇ ਮੈਨੂੰ ਲੱਗਦਾ ਇਸ ਸਮੇਂ ਦੇ ਵਿੱਚ ਉਹਨਾਂ ਤੇ ਕੋਈ ਟੈਕ ਕਰਨਾ ਠੀਕ ਨਹੀਂ ਜੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਠੀਕ ਹੈ